ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਲੀਲਾ ਸਿੰਘ, ਪਿੰਡ ਢਿਲਵਾਂ, ਨੇੜੇ ਤਪਾ ਮੰਡੀ।
ਠੀਕ ਹੈ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੀ ਹੈ ਨਾ।
ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ।
826422 26630।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਈ ਵੇ ਡਾਕਟਰ, ਇਹਨੂੰ ਸੂਈ ਨੂੰ ਹੋ ਗਏ 12 13 ਦਿਨ।
ਕਦੋਂ ਸੂਈ ਹੈ ਬਾਈ? ਬੱਚਾ ਕਿੱਥੇ ਦਾ?
ਬੱਚਾ ਆਸੀ ਬੱਸਾ ਡਾਕਟਰ
ਠੀਕ ਆ, ਬੱਚਾ ਖੜਾ ਬਈ, ਬੱਚਾ ਮਗਰ। ਠੀਕ ਆ, ਦੁੱਧ ਬਾਅਦ ਕਿੰਨਾ ਹੋਣਾ ਬਾਈ?
ਹੈ।
ਦੁੱਧ ਕਿੰਨਾ ਹੋਣਾ?
ਦੁੱਧ ਹੈਗਾ ਡਾਕਟਰ 15 ਲੀਟਰ ਇਸ ਵੇਲੇ, 14 15 ਕਿਲੋ ਖੁੱਲਾ ਦੁੱਧ ਹੈ।
ਠੀਕ ਆ, ਨੈਟ ਤਿਆਰ ਆ।
ਹਾਂ, ਜਮਾ ਤਿਆਰ ਆ, ਕੰਡਿਆ।
ਠੀਕ ਆ ਬਾਈ, ਆਰਡਰ ਬੜਾ ਚੰਗਾ ਬਾਈ, ਨੇੜੇ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਾਂ ਪਿਆ।
ਬਾਕੀ ਡਾਕਟਰ ਦੋਨੇ ਪਾਸੇ ਬਹਿ ਕੇ ਚੋਣੇ ਆਪਾਂ ਇਹਨੂੰ, ਕੋਈ ਚੋਣ ਦੀ ਦਿੱਕਤ ਨਹੀਂ, ਸੀਲ ਠੰਡੀ ਆ।
ਠੀਕ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ
ਠੰਡੀ ਸੀਲ ਆ ਬਾਈ ਕਹਿੰਦਾ ਭਾਵੇਂ ਦੋਨੇ ਪਾਸੇ ਬਹਿ ਕੇ ਚੋਲਾ।
ਹਾਂ, ਦੋਨੇ ਪਾਸੇ ਬਹਿ ਕੇ ਚੋਣੇ ਆਪਾਂ ਇਹਨਾਂ ਨੂੰ ਸਾਰੀਆਂ ਗਾਈਆਂ।
ਫੇਸ ਬੜਾ ਚੰਗਾ, ਰਾਜੀ ਆ, ਸਮੀ ਪੜੀ ਆ, ਕਲਰ ਬਹੁਤ ਚੰਗਾ ਬਈ, ਤੋਰਾ ਤਾਰਾ ਦੇਖੋ, ਰਾਜੀ ਬਹੁਤ ਹਨਾ, ਸਮੀ ਪੜੀ ਬਹੁਤ।
ਹਾਂ, ਕੱਦ ਕੁੱਦ ਬਹੁਤ ਆ ਡਾਕਟਰ, ਸਮਝ ਪੜੀ ਫਾਰਮ ਵਾਲੀ ਵੈੜ ਆ
ਸਹੀ ਗੱਲ। ਓਕੇ ਬਾਈ, ਤੇ ਕੀ ਮੁੱਲ ਇਹਦਾ ਜਾਇਜ਼ ਆ ਬਾਈ?
ਡਾਕਟਰ। ਜੱਗੇ ਓਏ, ਮੁੱਲ ਡਾਕਟਰ ਇਹਦਾ ਵੇਚਣ ਚਲੇ 47,000 ਰੁਪਇਆ, ਤਾਂ ਮਾਨਤਾਨ ਹੋ ਜੂ।
ਮੁੱਲ ਕੀ? ਮਾਨਤਾਨ ਹੋ ਜੂ 47,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਬਾਕੀ ਡਾਕਟਰ ਠੰਡੀ ਸੀਲ ਆ, ਕੋਈ ਚੱਕਰ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਮਰਜ਼ੀ, ਹਾਂ ਕੁਛ ਮਰਜ਼ੀ ਉਹ ਕਰੀ ਚੱਲ, ਕੋਈ ਬਾਤ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹੈ। ਕਿਆ ਬਾਤ। ਅੱਗੇ ਵੀਰੇ 2 ਨੰਬਰ ਤੇ ਤੋਕੜਾ ਹੈ।
ਇਹ ਡਾਕਟਰ ਬੱਚਾ ਮਰਿਆ ਵਾ ਹੈ, ਇਹ ਤਿਲ ਵੀ ਨਹੀਂ ਕਹਿ ਸਕਦੇ, ਥਣ ਘੱਟ ਇੱਕ ਧਾਰਾਂ ਆਉਂਦੀਆਂ ਚੋਂ ਗਲਾਸ ਕੁ ਦੁੱਧ ਆ, ਯਾਨੀ ਕਿ ਤਿੰਨ ਸਹੀ ਆ।
ਠੀਕ ਆ, ਠੀਕ ਆ, ਤਿਲ ਹੀ ਮੰਨ ਲੈ।
ਦੁੱਧ 9 ਲੀਟਰ ਹੈ ਥੱਲੇ। ਹਾਂ, ਤਿਲ ਮੰਨ ਲੈ, ਤਿੰਨ ਮੰਨ ਕੇ ਲਵੇ।
ਠੀਕ ਆ ਬਾਈ, ਦੁੱਧ ਕਿੰਨਾ?
ਦੁੱਧ ਹੈਗਾ 8-9 ਕਿਲੋ ਡਾਕਟਰ।
ਠੀਕ ਆ ਬਾਈ, ਖੋਲਿਓ ਬਾਈ ਤੋਰਿਓ। ਕੱਦ ਚੰਗਾ, ਪ੍ਰਿੰਟ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ, ਆਰਡਰ ਚੰਗਾ ਬਾਈ।
ਹਾਂ, ਜਾਤ ਵਾਲੀ ਆ, ਸੀਲ ਠੰਡੀ ਆ। ਇਹ ਵੀ ਡਾਕਟਰ ਭਾਵੇਂ ਇੱਧਰ ਮੈਂ ਕਿਹਾ ਜਮਾ ਇੱਕ ਨੰਬਰ ਆ ਡਾਕਟਰ, ਜਿਵੇਂ ਮਰਜ਼ੀ ਚੋਈ ਚੱਲ ਜਮਾ ਮਹਾ।
ਚਵਾਈ ਚਵਾਈ ਚੁਈ ਕਿਵੇਂ ਆ? ਕਹਿੰਦੀ ਕੁਛ ਨਹੀਂ।
ਇਹ ਵੀ ਹੁਣ ਦੋਨੇ ਪਾਸੇ ਬਹਿ ਕੇ ਮਗਰ ਦੀ ਚੋਲਾ ਭਾਵੇਂ।
ਠੀਕ ਆ। ਠੰਡੀ ਸੀਲ ਆ ਬਾਈ ਕਹਿੰਦਾ, ਚਵਾਈ ਚੁਈ ਓਕੇ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਆਰਡਰ ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਪਿਛਾਂਹ ਤੋਂ ਲੇਵਾ ਚੈੱਕ ਕਰਵਾਉਣੇ ਲੈ, ਕਿਆ ਬਾਤ। ਮੁੱਲ ਕੀ ਆ ਜਾਇਜ਼ ਆ ਬਾਈ?
ਬਾਕੀ ਡਾਕਟਰ ਠੰਡੀ ਸੀਲ ਆ। ਇਹਦਾ ਡਾਕਟਰ ਮੁੱਲ ਦੇਣ ਲੈਣੀ 15,000 ਰੁਪਏ, ਵੇਚਣ ਵਾਲੇ ਮਾਨਤਾਨ ਹੋ ਜੂ ਜ਼ਰੂਰ।
ਠੀਕ ਆ ਬਾਈ, ਮਾਨਤਾਨ ਹੋ ਠੀਕ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਈ ਵੇ ਡਾਕਟਰ, ਇਹਨੂੰ ਵੀ ਹੋ ਗਏ 12 13 ਦਿਨ ਡਾਕਟਰ।
ਕਦੋਂ ਸੂਈ ਹੈ ਬਾਈ? 12-13 ਦਿਨ।
ਹਾਂ, ਬੱਸਾ ਮਗਰ।
ਬੱਚਾ ਕੀ ਹੈ ਮਗਰ? ਬੱਚਾ ਬਾਈ। ਠੀਕ ਹੈ ਬਾਈ, ਦੁੱਧ ਕਿੰਨਾ ਹੁਣ?
ਹਾਂ, ਇਹ ਡੈਰੀ ਵਾਲੀਆਂ ਡੈਰੀ ਚੋਂ ਲਈਆਂ ਡਾਕਟਰ।
ਓਕੇ
ਦੁੱਧ ਡਾਕਟਰ 15 ਕਿਲੋ ਜਮਾ ਤਿਆਰ ਆ, ਕੰਡੇ ਵਾਲਾ।
ਓਕੇ।
ਲੀਟਰ ਵਾਲਾ 16 16.5 ਹੋ ਜੂ। ਹਾਂ
15 ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਲੀਟਰਾਂ ਚ ਨਾਪਣਾ ਤਾਂ 16 16.5 ਲੀਟਰ ਤਿਆਰ ਆ ਬਾਈ ਕਹਿੰਦਾ।
ਹਾਂ, ਮੈਂ ਕਿਹਾ
ਫੇਸ ਬੜਾ ਚੰਗਾ ਬਾਈ, ਕੱਦ ਵੱਡ ਚੰਗਾ, ਚੰਗੀ ਆ ਚਮਕਾ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਦਾ।
ਹਾਂ,
ਮੁੱਲ ਕੀ ਆ ਜਾਇਜ਼ ਆ ਬਾਈ ਇਹਦਾ?
ਮੁੱਲ ਡਾਕਟਰ ਆ ਵੇਚਣ ਵਾਲਾ ਇਹਦਾ 45,000 ਰੁਪਿਆ।
45?
ਹਾਂ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ। ਇਹ ਵੀ ਡਾਕਟਰ ਦੋਨੇ ਪਾਸੇ ਬਹਿ ਕੇ ਚੋਣੇ ਆਪਾਂ।
45,000 ਰੁਪਇਆ। ਕਹਿੰਦੀ ਕੁਛ ਨਹੀਂ।
ਨਾ ਨਾ, ਦੋਨੇ ਪਾਸੇ ਬਹਿ ਕੇ।
ਠੀਕ ਆ ਬਾਈ।
ਕੋਈ ਠੰਡੀ ਸੀ ਨਾ।
45,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ, ਜਿੱਧਰ ਹੀ ਮਰਜੀ ਦਾ ਆਰਡਰ ਆਰਡਰ ਬਹੁਤ ਚੰਗਾ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂ ਹਾਂ
ਚਵਾਈ ਚੁਈ ਕਿਵੇਂ ਆ?
ਹਾਂ, ਚਵਾਈ ਡਾਕਟਰ ਆਪਾਂ ਦੋਨੇ ਪਾਸੇ ਬਹਿ ਕੇ ਜਮਾ ਇੱਕ ਨੰਬਰ ਚਵਾਈ ਆ।
ਬਹੁਤ ਠੀਕ।
ਚਵਾਈ ਵੀ ਨਾ ਆਪਣੀ ਜ਼ਿੰਮੇਵਾਰੀ ਆ।
ਮੁੱਲ ਬਾਈ ਦੇ ਜਮਾ ਜਾਇਜ਼ ਆ, ਪਹਿਲੇ ਨੰਬਰ ਵਾਲੀ ਦੇ ਇਹਦਾ ਵੀ ਜਾਇਜ਼ ਆ, ਤਿਲ ਦਾ ਵੀ ਜਾਇਜ਼ ਆ ਬਈ।
ਹਾਂ।
ਆਹ ਬੜ ਚੰਗੀ ਆ, ਰਾਜੀ ਰੂਜੀ ਬਹੁਤ ਆ, ਸਮੀ ਪਲੀ ਫੁੱਲ ਆ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।